ਲਓ ਜੀ, ਸਾਡੇ ਛੋਟੇ ਭਰਾ ਕਰਨੈਲ ਨੇ ਇੱਕ ਰੈਪ ਲਿਖਿਆ ਸਾਡੇ ਚਾਰਾਂ ਤੇ, ਤੇ ਸੁਣ ਕੇ ਜਰਾ।
ਪਿੰਡ ਹਾਂਸਾ ਦਾ ਹਣੀ ਮੇਰਾ ਯਾਰ ਸੋਹਣਿਆ, ਭਰਾਵਾਂ ਵਾਲਾ ਪਿਆਰ ਨਾ ਵਪਾਰ ਸੋਹਣਿਆ। ਇੱਕ ਦੂਜੇ ਵਿੱਚ ਵੱਸਦੀ ਆ ਜਾਨ ਸੋਹਣਿਆ, ਦੂਜਾ ਜੱਸ ਤਲਵਾੜਾ ਨਾ ਕੋਈ ਘੱਟ ਸੋਹਣਿਆ। ਕੰਮ ਵੱਡਿਆਂ ਦੇ ਕੱਢੇ ਹੋਇਆ ਵੱਟ ਸੋਹਣਿਆ, ਜਿਹੜੇ ਚੱਕੀ ਜਾਂਦੇ ਆ ਤੇ ਉਹ ਬੰਦੇ ਕੌਣ ਆ। ਆਉਂਦੇ ਦਿਨਾਂ ਨੂੰ ਮੈਂ ਨਵਾਂ ਲੈਣਾ ਆਈਫੋਨ ਆ, ਆ ਕੇ ਯਾਰ ਵਿੱਚ ਧੂੜ ਬੜੀ ਕੱਢੀ ਸੋਹਣਿਆ। ਕੀਤੀ ਮਿਹਨਤ ਆ ਅੱਜ ਥੱਲੇ ਗੱਡੀ ਸੋਹਣਿਆ, ਕੱਢੂ ਸਾਰਿਆਂ ਦੇ ਵਹਿਮ ਜਿਹੜਾ ਕੂਕੇ ਸੋਹਣਿਆ। ਨਵੇਂ ਸਾਲ ਨੂੰ ਮੈਂ ਗੇੜਾ ਮਾਰੂ ਯੂਕੇ ਸੋਹਣਿਆ, ਨਵੇਂ ਸਾਲ ਤੇ ਮੈਂ ਗੇੜਾ ਮਾਰੂ ਯੂਕੇ ਸੋਹਣਿਆ, ਨਵੇਂ ਸਾਲ ਨੂੰ ਮੈਂ ਗੇੜਾ ਮਾਰੂ ਯੂਕੇ ਸੋਹਣਿਆ। ਬੰਦਾ ਦਿਲ ਦਾ ਆ ਹੀਰਾ ਬੇੜਾ ਖੁੱਲਾ ਸੋਹਣਿਆ, ਨਾ ਪੱਕਾ ਨੀ ਉਹ ਪਤਾ ਕੱਚਾ ਘੁੱਲਾ ਸੋਹਣਿਆ। ਕਹਿੰਦਾ ਲਾਇਆ ਐ ਮਸਾਲਾ ਹਲੇ ਸੀਖੀ ਉੱਤੇ ਨੀ, ਅਜੇ ਬੈਠਾ ਨੀ ਟਰਾਲੇ ਵਾਲੀ ਸੀੜੀ ਉੱਤੇ ਨੀ। ਬੰਦੇ ਚਾਰ ਹੋ ਗਏ ਇਕੱਠੇ ਮੰਗੋ ਖੈਰ ਸੋਹਣਿਆ, ਮੈਨੂੰ ਪਿਆਰ ਨਾਲ ਕਹਿੰਦੇ ਕਰਨੈਲ ਸੋਹਣਿਆ। ਸਾਰੇ ਪਿਆਰ ਨਾਲ ਕਹਿੰਦੇ ਕਰਨੈਲ ਸੋਹਣਿਆ, ਸਾਰੇ ਪਿਆਰ ਨਾਲ ਕਹਿੰਦੇ ਕਰਨੈਲ ਸੋਹਣਿਆ। ਯਾ ਯਾ।